ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ Swaraj 744 tractor ਵਿਕਾਊ ਆ, 2013 ਮਾਡਲ, ਹਰਿਆਣਾ ਨੰਬਰ, 3,60,000 ਰੁਪਇਆ ਡਿਮਾਂਡ, ਏਰੀਆ ਰਾਮਪੁਰਾ, ਟਾਇਰ ਨਵੇਂ ਨੇ। 98785 58982 ਇਸ ਨੰਬਰ ਤੇ ਫੋਨ ਕਰਕੇ Swaraj 744 tractor 2013 ਮਾਡਲ 3,60,000 ਰੁਪਏ 'ਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੋਈ ਹੈ ਜੀ। ਰੋੜੀ ਕੁੱਟਣ ਵਾਲੀ ਮਸ਼ੀਨ ਵਿਕਾਊ ਹੈ ਜੀ, ਰੇਟ 65,000, ਏਰੀਆ ਪਿੰਡ ਬੋੜਾਵਾਲ ਬੁਢਲਾਡਾ। ਰੋੜੀ ਕੁੱਟਣ ਵਾਲੀ ਮਸ਼ੀਨ ਵਿਕਾਊ ਹੈ ਜੀ, 65,000 ਰੁਪਏ ਰੇਟ ਮੰਗਿਆ, ਏਰੀਆ ਪਿੰਡ ਬੋੜਾਵਾਲ ਬੁਢਲਾਡਾ। 98151 27487 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੋੜੀ ਕੁੱਟਣ ਵਾਲੀ ਮਸ਼ੀਨ ਹੈ ਜਿਹੜੀ 65,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਤੇ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਆ ਕਰੋ ਜੀ। innova ਗੱਡੀ ਵਿਕਾਊ ਹੈ ਜੀ, ਗੱਡੀ 2014 ਮਾਡਲ ਹੈ ਜੀ, ਫੁੱਲ ਇੰਸ਼ੋਰੈਂਸ, ਕੋਈ ਗੱਡੀ ਦੇ ਵਿੱਚ ਕਮੀ ਪੇਸ਼ੀ ਨਹੀਂ, ਕਾਗਜ਼ ਵਗੈਰਾ ਪੂਰੇ ਨੇ ਜੀ। 6 ਲੱਖ ਰੁਪਈਆ ਗੱਡੀ ਦਾ ਰੇਟ ਰੱਖਿਆ ਗਿਆ, ਏਰੀਆ ਸ਼ਾਮ 84 ਜਲੰਧਰ। 96901 53304 ਇਸ ਨੰਬਰ ਤੇ ਫੋਨ ਕਰਕੇ innova ਗੱਡੀ 2014 ਮਾਡਲ, ਹਰਿਆਣਾ ਨੰਬਰ, 6 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਗੱਡੀ ਸ਼ਾਮ 84 ਜਲੰਧਰ ਏਰੀਆ ਦੇ ਵਿੱਚ ਖੜੀ ਹੈ ਜੀ। ਜਾ ਕੇ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਮਾਲਕ ਵੀਰ ਦੇ ਨਾਲ ਗੱਡੀ ਦੀ ਜਿਹੜੀ ਡੀਲ ਹੈ 6 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। 14 ਮਾਡਲ ਇਹ ਗੱਡੀ ਹੈ ਜੀ, ਬਾਕੀ ਤੁਸੀਂ ਦੇਖ ਸਕਦੇ ਹੋ। Bolero ZLX ਗੱਡੀ ਵਿਕਾਊ ਹੈ ਜੀ, ਟੌਪ ਮਾਡਲ 2013, 79,000 ਚੱਲੀ ਹੋਈ ਗੱਡੀ ਹੈ ਜੀ, ਮੋਗਾ ਨੰਬਰ, ਏਰੀਆ ਮੋਗਾ, ਟਾਇਰ ਹੈਗੇ ਨੇ ਜੀ 90%, ਬਾਕੀ ਕੰਡੀਸ਼ਨ ਦੀ ਓਕੇ ਹੈ ਗੱਡੀ ਜੀ, ਏਸੀ ਹੀਟਰ ਸਾਰਾ ਕੁਝ ਓਕੇ ਹੈ ਗੱਡੀ ਦਾ, ਇੰਜਨ ਗੇਅਰ। 4,95,000 ਰੁਪਏ ਰੇਟ ਰੱਖਿਆ ਗਿਆ ਜੀ। 2013 ਮਾਡਲ bolero ਗੱਡੀ ਵਿਕਾਊ ਹੈ ਜੀ। 99145 74082 ਇਸ ਨੰਬਰ ਤੇ ਫੋਨ ਕਰਕੇ ਤੁਸੀਂ bolero ਗੱਡੀ 2013 ਮਾਡਲ 4,95,000 ਚ ਖਰੀਦ ਸਕਦੇ ਹੋ। ਨਰਮੇ ਵਾਲੇ ਸੀਲਰ ਵਿਕਾਊ ਨੇ ਜੀ, ਨਰਮੇ ਵਾਲੇ ਸੀਲਰ ਵਿਕਾਊ ਨੇ ਜੀ, ਫੁੱਲ ਹੈਵੀ ਨੇ, 20,000 ਰੁਪਏ ਰੇਟ ਰੱਖਿਆ ਗਿਆ, ਏਰੀਆ ਮਲੋਟ ਹੈ ਜੀ।
ਮਲੋਟ ਏਰੀਏ 'ਚ ਨਰਮੇ ਵਾਲੇ ਸੀਲਰ ਵਿਕਾਊ ਨੇ, 20,000 ਰੁਪਏ ਰੇਟ ਰੱਖਿਆ ਗਿਆ, ਫੁੱਲ ਹੈਵੀ ਨੇ। 9478001813, 9478001813, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਰਮੇ ਵਾਲੇ ਸੀਲਰ ਨੇ ਜਿਹੜੇ 20,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। Massey 9000 tractor ਵਿਕਾਊ ਹੈ ਜੀ, 2017 ਮਾਡਲ ਹੈ ਜੀ, 65% ਟਾਇਰਾਂ ਦੀ ਕੰਡੀਸ਼ਨ, ਇੰਜਨ ਗੇਅਰ ਦਾ ਓਕੇ ਹੈ ਜੀ, ਸਾਫ਼ ਕੰਡੀਸ਼ਨ ਦਾ tractor ਹੈ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਤੁਸੀਂ ਡੀਲ ਕਰ ਸਕਦੇ ਹੋ ਮਾਲਕ ਵੀਰ ਦੇ ਨਾਲ। 4,55,000 ਰੁਪਏ ਰੇਟ ਰੱਖੇ ਗਏ। 2017 ਮਾਡਲ Massey 9000 tractor ਵਿਕਾਊ ਹੈ ਜੀ, 65% ਟਾਇਰਾਂ ਦੀ ਕੰਡੀਸ਼ਨ, ਏਰੀਆ ਜਗਰਾਉਂ। 8283002434, ਇਸ ਨੰਬਰ ਤੇ ਫੋਨ ਕਰਕੇ ਤੁਸੀਂ Massey 9000 tractor 2017 ਮਾਡਲ 4,55,000 ਚ ਖਰੀਦ ਸਕਦੇ ਹੋ। ਕੰਪਿਊਟਰ ਕਰਾਹੇ ਦੀ ਬਾਕਟ ਵਿਕਾਊ ਹੈ ਜੀ, ਕੰਪਿਊਟਰ ਕਰਾਹੇ ਦੀ ਬਾਕਟ ਵਿਕਾਊ ਹੈ ਜੀ, 38,000 ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਪਾਤੜਾਂ। 72068 47471, ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕੋਠੀਆਂ, ਘਰਾਂ, ਜ਼ਮੀਨ, ਪਲਾਟ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਹੋਰ ਚੀਜ਼ਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ WhatsApp number note ਕਰ ਲਓ ਜੀ, ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ, 9877988446, ਇਸ ਨੰਬਰ ਤੇ ਪ੍ਰੋਪਰ ਵੀਡੀਓ ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। Sonalika 60 tractor ਵਿਕਾਊ ਹੈ ਜੀ, 2011 ਮਾਡਲ, ਟਾਇਰ ਨਾਲ ਦੇ 40%, ਪੰਜਾਬ ਨੰਬਰ, ਏਰੀਆ ਬਰਨਾਲਾ, 3,38,000 ਰੁਪਏ ਰੇਟ ਰੱਖੇ ਗਿਆ ਜੀ। 98765 30144, 98765 30144, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ Sonalika 60 2011 ਮਾਡਲ tractor ਤੁਸੀਂ 3,38,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ। Arjun 605 tractor ਵਿਕਾਊ ਹੈ ਜੀ, 2009 ਮਾਡਲ, ਪੰਜਾਬ ਨੰਬਰ, ਏਰੀਆ Bathinda, 3,55,000 ਰੇਟ ਰੱਖਿਆ ਗਿਆ ਜੀ। ਇੰਜਨ ਗੇਅਰ ਦਾ ਓਕੇ ਹੈ ਜੀ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਨੰਬਰ ਸਕਰੀਨ ਤੇ ਤੁਸੀਂ ਨੋਟ ਕਰ ਲਓ ਜੀ, 9464501297 ਇਹ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ Arjun 605 tractor 2009 ਮਾਡਲ ਹੈ ਜਿਹੜਾ ਤੁਸੀਂ 3,55,000 ਦੇ ਵਿੱਚ ਖਰੀਦ ਸਕਦੇ ਹੋ। ਬਠਿੰਡਾ ਏਰੀਆ ਦੇ ਵਿੱਚ ਇਹ tractor ਖੜਾ ਜੀ, ਪੰਜਾਬ ਨੰਬਰ ਹੈ, 2009 ਮਾਡਲ ਹੈ, ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। Sonalika 60 tractor ਵਿਕਾਊ ਹੈ ਜੀ, 2011 ਮਾਡਲ, ਪਹਿਲੇ ਨਾਂ ਹੈ ਜੀ, 4 ਲੱਖ ਰੁਪਇਆ ਰੇਟ ਰੱਖਿਆ ਗਿਆ ਜੀ। ਏਰੀਆ ਮਲੇਰਕੋਟਲਾ। 98765 95905, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਇੱਕ ਵੀਰਾਂ ਨੂੰ ਬੇਨਤੀ ਹੈ ਜੀ, ਜਦੋਂ ਵੀ ਤੁਸੀਂ ਐਡ ਕਰਵਾਉਣ ਦੇ ਲਈ ਕੋਈ ਵੀ ਚੀਜ਼ ਦੀਆਂ ਫੋਟੋਆਂ ਭੇਜਦੇ ਹੋ ਤਾਂ ਨਾਲ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਇੱਕ ਵਾਰੀ ਐਡ ਲਾਉਣ ਤੋਂ ਬਾਅਦ ਦੁਬਾਰੇ ਡਿਲੀਟ ਨਹੀਂ ਕੀਤੀ ਜਾਊਗੀ। ਵੀਰਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਚੈੱਕ ਕਰਕੇ 3-4 ਵਾਰ ਫੇਰ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਲੋ ਜੀ, ਇੱਕ ਹੋਰ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਹਾਂ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਸਾਰੀ ਜਾਣਕਾਰੀ ਦਿੱਤੀ ਜਾਊਗੀ ਜੀ। 100 ਕਿੱਲਾ ਜ਼ਮੀਨ ਵਿਕਾਊ ਹੈ ਜੀ, 100 ਕਿੱਲਾ ਜ਼ਮੀਨ ਵਿਕਾਊ ਹੈ, 16 ਮੋਟਰਾਂ ਨੇ ਜੀ ਵਿੱਚ, ਤਕਸੀਮ ਟੱਕ ਹੈ। 100 ਕਿੱਲੇ ਦੇ ਵਿੱਚ 16 ਮੋਟਰਾਂ ਨੇ, ਤਕਸੀਮ ਟੱਕ ਹੈ ਜੀ। ਰੋਡ ਦਾ ਫਰੰਟ ਹੈ, ਟੌਪ ਦਾ ਬਾਣ ਹੈ, ਸਾਰਾ ਸਾਰਾ ਬਾਣ ਟੌਪ ਦਾ ਜੀ। 16 ਮੋਟਰਾਂ ਨੇ, ਤਕਸੀਮ ਟੱਕ ਹੈ ਜੀ। ਏਰੀਆ ਕੈਥਲ ਹਰਿਆਣਾ। 100 ਕਿੱਲਾ ਜ਼ਮੀਨ ਹੈਗਾ। ਰੇਟ ਵੀਰ ਫੋਨ ਤੇ ਦੱਸਣਗੇ। ਫੋਨ ਨੰਬਰ ਤੁਸੀਂ ਨੋਟ ਕਰ ਲਓ, 86840 92203, 86840 92203। ਇਸ ਨੰਬਰ ਤੇ ਫੋਨ ਕਰਕੇ ਤੁਸੀਂ 100 ਕਿੱਲਾ ਜ਼ਮੀਨ 16 ਮੋਟਰਾਂ ਨੇ ਵਿੱਚ ਜੀ, ਤਕਸੀਮ ਟੱਕ ਹੈ, ਰੋਡ ਦਾ ਫਰੰਟ ਹੈ, ਟੌਪ ਦਾ ਬਾਣ, ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ ਜੀ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਚਾਹੀਦੀਆਂ, ਤਾਂ ਕਮੈਂਟਾਂ ਦੇ ਵਿੱਚ ਸਾਨੂੰ ਜਰੂਰ ਦੱਸੋ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਜੇ ਵੀਡੀਓ ਚੰਗੀ ਲੱਗੀ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਦਿਓ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ol ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।